ਪਚੱਤਰ ਪਚੱਤਰ ਹੋ ਗਿਆ।
ਲੱਕੀ, ਸਾਰੇ ਕੰਮ ਛੱਡ, ਮੇਰੀ ਗੱਲ ਸੁਣ ਪਹਿਲੇ।
ਮੰਮਾ, ਇੱਕ ਮਿੰਟ ਰੁਕੋ ਹਾਂ ਜਰਾ।
ਤੈਨੂੰ ਮੈਂ ਕਿਹਾ ਨਾ, ਪਹਿਲੇ ਮੇਰੀ ਗੱਲ ਸੁਣ।
ਦੱਸੋ ਮੰਮੀ, ਕਿਹੜਾ ਕੰਮ ਹੈਗਾ, ਬੋਲੋ।
ਮੈਂ ਕਿਹਾ ਮੈਂ ਤੈਨੂੰ ਕਿਹਾ ਸੀ ਵਿਚੋਲੇ ਵੱਲ ਜਾਈਂ, ਕੁੜੀ ਦੀ ਉਮਰ ਲੰਘਦੀ ਜਾਂਦੀ ਹੈ, ਉਹਦੇ ਬਾਰੇ ਗੱਲ ਕਰਨੀ ਕੋਈ।
ਮੰਮੀ, ਮੈਨੂੰ ਪਤਾ ਵਾ ਤੁਹਾਨੂੰ ਵੀ ਟੈਨਸ਼ਨ ਹੈਗੀ ਤੇ ਮੈਨੂੰ ਵੀ ਟੈਨਸ਼ਨ ਹੈਗੀ ਆ। ਇਹ ਨਾ ਸੋਚੋ ਵੀ ਮੈਨੂੰ ਟੈਨਸ਼ਨ ਨਹੀਂ ਹੈਗੀ, ਮੈਨੂੰ ਤੁਹਾਡੇ ਤੋਂ ਵੀ ਜ਼ਿਆਦਾ ਟੈਨਸ਼ਨ ਆ। ਛੇ ਮਹੀਨੇ ਤੇ ਹੋਏ ਅਜੇ, ਵਿਚਾਰੀ ਘਰ ਬਹਿ ਗਈ ਆ, ਉਹਨੇ ਸੁੱਖ ਕਿੱਥੋਂ ਵੇਖਿਆ ਵਾ? ਮੈਂ ਵਿਚੋਲੇ ਦੇ ਕੰਨ ਖਾਨਾ ਰਹਿਣਾ ਵਾ, ਉਹਨੇ ਮੈਨੂੰ ਦੱਸ ਪਾਈ ਤੇ ਹੈਗੀ ਆ, ਪਰ ਕਹਿੰਦਾ ਵਾ ਮੁੰਡਾ ਹੈਗਾ ਜ਼ਰੂਰ ਆ, ਪਰ ਉਹਦੇ ਦੋ ਬੱਚੇ ਆ। ਤੇ ਦੱਸੋ ਮੈਂ ਤੁਹਾਡੇ ਨਾਲ ਕੀ ਗੱਲ ਕਰਾਂ? ਬੱਚਿਆਂ ਵਾਲੇ ਦੇ ਘਰ ਰਿਸ਼ਤਾ ਕਰਨਾ ਸੀ?
ਨਹੀਂ ਪੁੱਤਰ, ਅਸੀਂ ਬੱਚਿਆਂ ਵਾਲੇ ਦੇ ਘਰ ਥੋੜੀ ਰਿਸ਼ਤਾ ਕਰਨਾ, ਉਹਦਾ ਕੋਈ ਬੱਚਾ ਹੈਗਾ?
ਇਹੋ ਗੱਲ ਤੇ ਮੈਂ ਉਹਨੂੰ ਕਹੀ ਆ, ਕਹਿੰਦਾ ਵੇਖੋ ਕੁਵਾਰਾ ਮੁੰਡਾ ਤੇ ਤੁਹਾਨੂੰ ਮਿਲਣੋਂ ਰਿਹਾ, ਹੁਣ ਤੇ ਵਿਆਹ ਵਰਿਆ ਮਿਲੇਗਾ, ਦੁਆਜੂ ਹੀ ਮਿਲੇਗਾ। ਤੇ ਦੱਸੋ ਮੰਮਾ ਹੁਣ ਕੀ ਕਰਾਂ ਮੈਂ?
ਦਵਾਜੂ ਦੀ ਤੇ ਗੱਲ ਠੀਕ ਹੈ, ਪਰ ਬੱਚਾ ਤਾਂ ਨਾ ਨਾ ਹੋਵੇ ਕੋਈ।
ਮੰਮੀ, ਮੈਂ ਬੜਾ ਹੱਥ ਪੈਰ ਮਾਰਦਾ ਵਾਂ, ਪਰ ਮੈਨੂੰ ਸਮਝ ਨਹੀਂ ਲੱਗਦੀ ਕੀ ਕਰਾਂ ਤੇ ਕੀ ਕਰਾਂ।
ਕੁੜੀ ਚੁੱਪ ਚੁੱਪ ਰਹਿੰਦੀ, ਉਦਾਸ ਰਹਿੰਦੀ, ਸਭ ਤੋਂ ਛੋਟੀ ਲਾਡਾਂ ਨਾਲ ਪਾਲੀ ਕੁੜੀ ਤੇ ਅੱਜ ਉਦਾਸ ਉਦਾਸ ਰਹਿੰਦੀ, ਵੇਖਿਆ ਨਹੀਂ ਜਾਂਦਾ ਮੇਰੇ ਕੋਲ।
ਮੰਮੀ, ਇਹੋ ਹੀ ਭੈਣ ਸੀ ਜਿਹੜਾ ਸਾਰੇ ਪਾਸੇ ਘੁੰਮਦੀ, ਸਾਰਿਆਂ ਨੂੰ ਰੌਲਾ ਪਾਉਂਦੀ ਸੀ, ਰੋਟੀ ਖਾ ਲਓ, ਆਹ ਕਰ ਲਓ, ਵੀਰੇ ਚੱਲ ਚੱਲੀਏ। ਹਿਸਾਬ ਲਾ ਲਓ ਮੈਨੂੰ ਆਪ ਨੂੰ ਬੜਾ ਮਹਿਸੂਸ ਹੁੰਦਾ ਵਾ ਅੱਜ ਜਦੋਂ ਦੀ ਚੁੱਪ ਕਰਕੇ ਬੈਠੀ ਰਹਿੰਦੀ ਹੈ ਨਾ ਮੰਮੀ, ਮੇਰਾ ਆਪ ਦਾ ਕੰਮ ਵੱਲ ਧਿਆਨ ਨਹੀਂ ਲੱਗਦਾ, ਮੈਂ ਬਹੁਤ ਪਰੇਸ਼ਾਨ ਆ ਆਪ। ਤੇ ਤੁਸੀਂ ਕੋਈ ਸਹੇਲੀ ਭੈਣ ਨੂੰ ਪੁੱਛ ਲਓ, ਜੇ ਕੋਈ ਰਿਸ਼ਤਾ ਹੈਗਾ ਚੰਗਾ ਤੇ ਦੱਸ ਪਾਓ ਕੋਈ।
ਤੈਨੂੰ ਪਤਾ ਨਾ ਪੁੱਤਰ, ਤੇਰੇ ਪਾਪਾ ਤੇ ਹੈਗੇ ਬਾਹਰ ਤੇ ਸਾਰੀ ਜ਼ਿੰਮੇਵਾਰੀ ਤੇਰੇ ਤੇ ਹੈ, ਤੂੰ ਹੀ ਵੇਖਣਾ ਨਾ ਹੁਣ।
ਹਾਂ ਮੰਮੀ, ਪਤਾ ਮੈਨੂੰ ਮੇਰੇ ਸਿਰ ਤੇ ਸਾਰੀਆਂ ਜ਼ਿੰਮੇਵਾਰੀਆਂ। ਆਇਆ ਸੀ ਪਾਪਾ ਦਾ ਫੋਨ, ਕੀਤੀ ਸੀ ਪਾਪਾ ਨਾਲ ਵੀ ਗੱਲ, ਜੋ ਤੁਹਾਡੇ ਨਾਲ ਮੈਂ ਗੱਲ ਕੀਤੀ ਉਹੀ ਗੱਲ ਉਹਨਾਂ ਨਾਲ ਕੀਤੀ ਸੀ। ਤੇ ਉਹਨਾਂ ਨੇ ਵੀ ਰਿਸ਼ਤੇ ਵੱਲੋਂ ਮਨਾ ਕਰਤਾ ਸੀ ਵੀ ਆਪਾਂ ਬੱਚਿਆਂ ਵਾਲੇ ਨਾਲ ਨਹੀਂ ਵਿਆਹ ਕਰਨਾ। ਤੇ ਅੱਗੋਂ ਤੇ ਮੇਰੀ ਭੈਣ ਦੀ ਕਿਸਮਤ ਹੀ ਪਤਾ ਨਹੀਂ ਕਿਸ ਤਰ੍ਹਾਂ ਦੀ ਆ, ਖੁਸ਼ੀਆਂ ਆਉਂਦੀਆਂ ਆਉਂਦੀਆਂ ਬੂਹੇ ਚੋਂ ਦੂਰ ਚਲ ਜਾਂਦੀਆਂ ਵਾ। ਤੇ ਆਹ ਵੇਖ ਲਓ ਦੂਸਰੀ ਭੈਣ ਕਿੱਡੀ ਸੌਖੀ ਆ ਤੇ ਕਿੰਨੀ ਵਧੀਆ ਵਾ।
ਮੈਂ ਵੀ ਹੁਣ ਸਾਰੇ ਰਿਸ਼ਤੇਦਾਰਾਂ ਨਾਲ ਗੱਲ ਕੀਤੀ ਸੀ, ਚਲੋ ਉਹ ਵੀ ਆਪਣੇ ਘਰ ਸੁਖੀ ਹੈ, ਤੂੰ ਵੀ ਆਪਣੇ ਘਰ ਸੁਖੀ ਹੈ, ਇਹ ਵੀ ਪਰਮਾਤਮਾ ਕਰੇ ਆਪਣੇ ਘਰ ਸੁਖੀ ਹੋਵੇ ਤੇ ਮੈਂ ਵੀ ਸਾਰੇ ਪਾਸੋਂ ਸੁਖੀ ਹੋ ਜਾਵਾਂ।
ਮੰਮੀ, ਮੈਂ ਪਤਾ ਨਹੀਂ ਕਿਹੜਾ ਕਿਹੜੇ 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 ਵਿਚੋਲੇ ਕੋ ਗਿਆ ਵਾਂ, ਕਿਹਦੇ ਕਿਹਦੇ ਵਿਚੋਲੇ ਨਾਲ ਗੱਲ ਨਹੀਂ ਕੀਤੀ। ਬਸ ਸਾਰੇ ਇਹੋ ਹੀ ਕਹਿੰਦੇ ਆ ਵੀ ਕਿੰਨਾ ਚਿਰ ਹੋ ਗਿਆ ਵਿਆਹ ਨੂੰ। ਬਸ ਜਦੋਂ ਸਾਰੀ ਗੱਲ ਦੱਸਦਾ ਵਾਂ ਉਦੋਂ ਹੀ ਚੁੱਪ ਕਰ ਜਾਂਦੇ ਆ। ਬਸ ਇਹੋ ਗੱਲ ਕਹਿੰਦੇ ਆ, ਹਾਂ ਜੇ ਤੇਰੀ ਭੈਣ ਕੁਆਰੀ ਹੁੰਦੀ ਤੇ ਸਾਡੇ ਕੋਲ ਵੀਹ ਰਿਸ਼ਤੇ ਸੀ।
ਲੱਕੀ, ਪਰਮਾਤਮਾ ਨੇ ਉਹਦਾ ਵੀ ਕਿਤੇ ਨਾ ਕਿਤੇ ਸੋਚਿਆ ਹੀ ਹੋਏਗਾ ਨਾ।
ਹਾਂ ਮੰਮੀ, ਤੁਸੀਂ ਠੀਕ ਕਹਿੰਦੇ ਜੇ, ਪਰਮਾਤਮਾ ਨੇ ਸਭ ਦਾ ਸੋਚਿਆ ਹੁੰਦਾ, ਮੇਰੀ ਭੈਣ ਦਾ ਵੀ ਸੋਚਿਆ ਹੋਣਾ। ਪਰ ਜਦੋਂ ਤੁਸੀਂ ਟੈਨਸ਼ਨ ਲੈ ਲੈਂਦੇ ਨਾ ਤੇ ਤੁਸੀਂ ਬਿਮਾਰ ਹੋ ਜਾਂਦੇ ਜੇ। ਬੈਠਾ ਨਾ ਭਰਾ ਟੈਨਸ਼ਨ ਲੈਣ ਨੂੰ, ਤੁਸੀਂ ਟੈਨਸ਼ਨ ਨਹੀਂ ਲੈਣੀ, ਤੁਹਾਡੇ ਵੱਲ ਵੇਖ ਕੇ ਤੇ ਮੈਨੂੰ ਟੈਨਸ਼ਨ ਲੱਗ ਜਾਂਦੀ ਹੈ।
ਨੂਰ, ਜਿਹੜਾ ਟੈਸਟ ਹੈ ਨਾ ਕੱਲ, ਉਹਦੀ ਰਿਵੀਜ਼ਨ ਕਰੀ। ਕਾਹਦਾ ਟੈਸਟ ਪਿਆ ਤੇਰਾ ਕੱਲ?
ਪੰਜਾਬੀ ਦਾ, ਉਹਦੇ ਪੜ੍ਹਦੀ ਪਈ ਹਾਂ।
ਮੈਨੂੰ ਪਤਾ ਵਾ ਤੂੰ ਧਿਆਨ ਨਾਲ ਨਹੀਂ ਪੜ੍ਹਦੀ। ਕੱਲ ਮੈਥ ਦੇ ਕਿੰਨੇ ਸਮ ਛੱਡ ਕੇ ਆਈ ਸਾਂ ਤੇ ਤੇਰੀ ਮੈਂ ਟਿਊਸ਼ਨ ਰਖਾ ਦਿੰਨੀ ਆ ਜੇ ਤੂੰ ਧਿਆਨ ਨਾ ਦਿੱਤਾ। ਇੰਨੀ ਇੰਟੈਲੀਜੈਂਟ ਹੁੰਨੀ ਆ ਨਾ ਤੂੰ, ਹੁਣ ਬਸ ਤੂੰ ਨਾ ਨਿਲ ਹੋਈ ਜਾਂਦੀ ਆ।
ਹੁਣ
ਚੱਲ ਕਰ ਰਿਵੀਜ਼ਨ, ਮੈਂ ਸੁਣਨੀ ਤੇ ਕੋ ਦੁਬਾਰਾ।
ਕੀ ਹੁੰਦਿਆ ਪੁੱਤਰ, ਪੜ੍ਹਾਈ ਹੁੰਦੀ ਆ?
ਹਾਂਜੀ।
ਕੱਲ ਕਿਹੜਾ ਪੇਪਰ ਹੈਗਾ?
ਪੰਜਾਬੀ ਦਾ।
ਪੰਜਾਬੀ ਦਾ। ਕੱਲ੍ਹ ਹੀ ਰੀਜ਼ਨ?
ਹਾਂਜੀ, ਹੋ ਗਈ ਆ। ਹੁਣ ਭੂਈ ਘਰ ਚੱਲੀਏ।
ਨਹੀਂ ਪੁੱਤਰ, ਵੇਖ ਤੇਰਾ ਕੱਲ ਪੇਪਰ ਆ ਨਾ, ਤੂੰ ਆਪਣਾ ਪੜ੍ਹ, ਠੀਕ ਹੈ? ਜਦੋਂ ਤੇਰੇ ਪੇਪਰ ਖਤਮ ਹੋ ਜਾਣਗੇ ਫੇਰ ਆਪਾਂ ਚੱਲਾਂਗੇ।
ਮੇਰੇ ਜਸਲੀਨ ਦੀਦੀ ਨੂੰ ਮਿਲਣ ਦਾ ਬਹੁਤ ਮਨ ਕਰਦਾ ਪਿਆ।
ਕਿੰਨੇ ਦਿਨ ਦਾ ਕਹਿਣ ਦੀ ਜੀ ਜਸਲੀਨ ਕੋ ਜਾਣਾ, ਜਸਲੀਨ ਕੋ ਜਾਣਾ, ਤੇ ਦੀਦੀ ਵੀ ਨਹੀਂ ਆਏ, ਕੋਈ ਚੱਕਰ ਹੀ ਨਹੀਂ ਮਾਰਿਆ ਉਹਨਾਂ ਨੇ।
ਤੇ ਯਾਰ ਮੇਰੀ ਗੱਲ ਸੁਣ, ਬੱਚਿਆਂ ਦੇ ਅੱਜ ਕੱਲ੍ਹ ਪੇਪਰ ਚੱਲਣ ਦੇ, ਤੈਨੂੰ ਵੀ ਪਤਾ ਹੋਣਾ ਚਾਹੀਦਾ ਵਾ, ਤੇ ਤਾਂ ਕਰਕੇ ਨਹੀਂ ਆਏ।
ਮੈਨੂੰ ਚੱਲ ਆ ਜਾਂਦੇ, ਘੰਟਾ ਕੁ ਮਿਲ ਜਾਂਦੇ। ਤੁਹਾਨੂੰ ਪਤਾ ਵਾ ਮੇਰਾ ਤਾਂ ਵੈਸੇ ਨਾ ਜਿੰਨਾ ਚਿਰ ਦੀਦੀ ਨੂੰ ਮਿਲਾਂ ਨਾ ਨਾ ਤੇ ਮੇਰਾ ਤੇ ਦਿਲ ਨਹੀਂ ਲੱਗਦਾ। ਦਿਹਾੜੀ ਦੇ ਮੈਂ ਦੋ ਦੋ ਤਿੰਨ ਤਿੰਨ ਫੋਨ ਕਰ ਦਿੰਦੀ ਉਹਨੂੰ, ਤੇ ਵੈਸੇ ਦਿਲ ਮੇਰਾ ਵੀ ਕਰਨ ਦਿਆ।
ਸੀਮਾ ਦੇਖ ਵੇਖ ਬੇਟਾ, ਘਰ ਦਾਦੀ ਤੇ ਭੂਈ ਹੈਗੀ ਨਾ, ਤੇ ਤੂੰ ਭੂਈ ਨਾਲ ਗੱਲਾਂ ਕਰ ਲੈ।
ਤੁਹਾਨੂੰ ਪਤਾ ਤਾਂ ਹੈਗਾ ਵਾ ਵੱਡੀ ਭੂਈ ਨਾਲ ਜ਼ਿਆਦਾ ਬਣਦੀ ਆ, ਤੇ ਨਾਲੇ ਨਾ ਉੱਥੇ ਉਹ ਜਸਲੀਨ ਜੋ ਹੈਗੀ ਆ।
ਸਹੀ ਗੱਲ ਕਹਿੰਦੀ ਵੀ Lucky Seema, ਉਹ ਉਹਦੀ ਵੱਡੀ ਭੂਈ ਨਾਲ ਜ਼ਿਆਦਾ ਬਣਦੀ, ਜਸਲੀਨ ਨਾਲ ਉਹਦਾ ਪਿਆਰ ਹੈ। ਇਸ ਕਰ ਚਲੋ ਲੈ ਜਾਓ, ਸਵੇਰ ਦੀ ਪੜ੍ਹਦੀ ਪਈ ਕੁੜੀ।
ਮੰਮੀ ਮੈਂ ਤੇ ਤਾਂ ਕਹਿੰਦਾ ਸੀ ਵੀ ਉਹਦੇ ਪੇਪਰ ਚੱਲਣ ਦੇ ਸੀ। ਠੀਕ।
ਕੋਈ ਗੱਲ ਨਹੀਂ, ਉਹਨੇ ਕਰ ਲਈ ਰਿਵੀਜ਼ਨ, ਲੈ ਜਾਓ ਉਹਨੂੰ ਹੁਣ ਤੁਸੀਂ।
ਚਲੋ ਚੱਲੀਏ।
ਚਲੋ ਕੋਈ ਨਹੀਂ।
ਚਲੋ ਬੱਚੇ ਦਾ ਵੀ ਦਿਲ ਕਰਦਾ ਨਾ, ਫਿਰ ਲੈ ਜਾਨਾ।
ਲੈ ਜਾਓ।
ਪਰ ਇੱਕ ਸ਼ਰਤ ਹੈਗੀ ਆ, ਆਪਾਂ ਛੇਤੀ ਆ ਜਾਣਾ ਉੱਧਰੋਂ ਭੂਈ ਘਰੋਂ, ਠੀਕ ਹੈ ਨਾ?
ਠੀਕ ਆ।
ਮੰਮਾ ਉਹਨੂੰ ਲੈ ਜਾਈਏ ਨਾਲ ਸ਼ੈਲੀ ਨੂੰ?
ਸ਼ੈਲੀ ਨੂੰ ਰਹਿਣ ਦਿਓ, ਸ਼ੈਲੀ ਨੂੰ ਕੀ ਕਰਨਾ ਕਰਕੇ। ਸ਼ੈਲੀ
ਮੈਂ ਕਿਹਾ ਲੈ ਜਾਂਦੇ ਆ, ਘਰ ਇਕੱਲੇ ਬੈਠੇ ਕੀ ਗੱਲਾਂ ਕਰਦੇ। ਤੁਸੀਂ ਵੀ ਚੱਲੋ ਨਾਲ, ਸਾਰੇ ਚੱਲ ਜਾਂਦੇ ਆ।
ਸ਼ੈਲੀ ਮੈਂ ਨਹੀਂ ਬੇਟਾ, ਤੁਸੀਂ ਹੋ ਆਓ, ਕੋਈ ਨਹੀਂ।
ਚੱਲ ਫਿਰ ਨੂਰ ਹੈ ਕਿੱਥੇ ਸ਼ੈਲੀ? ਬਾਹਰ ਹੈ ਨਾ?
ਸ਼ੈਲੀ ਬੈਠੀ ਬਾਹਰ ਬੈਠੀ ਹੈ।
ਚਲੋ ਮੈਂ ਪੁੱਛ ਲੈਂਦੀ ਉਹਨੂੰ।
ਮੰਮਾ ਮੇਰੀ ਗੱਲ ਸੁਣੋ, ਤੁਸੀਂ ਮਨਾ ਕਿਉਂ ਕਰਤਾ? ਸਗੋਂ ਸ਼ੈਲੀ ਨਾਲ ਚੱਲ ਜਾਂਦੀ।
ਨਹੀਂ ਬੇਟਾ, ਤੁਸੀਂ ਹੋ ਆਓ, ਸ਼ੈਲੀ ਨੂੰ ਰਹਿਣ ਦਿਓ ਘਰ, ਕੋਈ ਨੀ।
ਮੰਮਾ ਮੇਰੀ ਗੱਲ ਸੁਣੋ, ਬੈਠੋ ਇੱਥੇ। ਵੇਖੋ ਘਰ ਵੀ ਤੇ ਉਦਾਸ ਰਹਿੰਦੀ ਆ, ਜੇ ਭੈਣ ਨੂੰ ਮਿਲ ਲੈਂਦੀ ਤਾਂ ਸਗੋਂ ਥੋੜ੍ਹਾ ਬਹੁਤਾ ਮਨ ਲੱਗ ਜਾਣਾ ਸੀ। ਮਨ
ਪੁੱਛ ਕੇ ਵੇਖ ਲਓ ਉਹਨੂੰ ਜੋ ਕਹਿੰਦੀ ਉਹ, ਜਿਸ ਤਰ੍ਹਾਂ ਉਹਦੀ ਮਰਜ਼ੀ ਫਿਰ। ਸੀਮਾ ਪੁੱਛ ਲੈਂਦੀ, ਜਿਸ ਤਰ੍ਹਾਂ ਉਹਦੀ ਮਰਜ਼ੀ।
ਹਾਂ ਸੀਮਾ ਨੂੰ ਕਹਿੰਦਾ ਵੀ ਪੁੱਛ ਲੈ, ਜੇ ਤੇ ਮਨ ਕਰਦਾ ਤੇ ਚਲੋ ਮਨ ਹੋਰ ਦਾ ਹੋਰ ਹੋ ਜਾਏਗਾ।
ਵੇਖ ਲਓ, ਸੀਮਾ ਪੁੱਛ ਲੈਂਦੀ।
ਮੰਮੀ ਜੇ ਸ਼ੈਲੀ ਜਾਏਗੀ ਤੇ ਤੁਸੀਂ ਵੀ ਨਾਲ ਤਿਆਰ ਹੋ ਜਾਓ, ਤੁਸੀਂ ਘਰ ਇਕੱਲੇ ਕਿੱਥੇ ਰਹੋਗੇ?
ਨਹੀਂ ਲੱਕੀ, ਮੈਂ ਨਹੀਂ ਜਾਣਾ, ਚੰਗੇ ਨਹੀਂ ਲੱਗੀਦਾ ਧੀਆਂ ਦੇ ਘਰ ਜਾਂਦਿਆਂ। ਕੱਲ੍ਹ ਕੋਈ ਪ੍ਰੋਗਰਾਮ ਕਰੇਗੀ ਫੇਰ ਜਾਵਾਂਗੇ।
ਮੰਮੀ ਮੈਂ ਤੇ ਕਹੇ ਛੇਤੀ ਆ ਜਾਂਗੇ।
ਕੋਈ ਨਹੀਂ, ਤੁਸੀਂ ਹੋ ਆਓ।
ਚਲੋ ਠੀਕ ਆ, ਫਿਰ ਅਸੀਂ ਚੱਲਦੇ ਹਾਂ ਤੇ ਪੁੱਛ ਲੈਂਦੇ, ਜੇ ਤੇ ਮਨ ਕ ਹੋਏਗਾ ਤੇ ਚੱਲ ਜੇਗੀ, ਜੇ ਨਹੀਂ ਮਨ ਹੋਏਗਾ ਤੇ ਕੋਈ ਘਰੇ ਰਹਿ ਜੇਗੀ।
ਠੀਕ ਠੀਕ ਠੀਕ।
ਸ਼ੈਲੀ, ਕੀ ਕਰਦੀ ਪਈ?
ਹਾਂਜੀ ਭਾਬੀ, ਮੈਂ ਭਾਂਡੇ ਮਾਂਜ ਕੇ ਹਟੀ ਸੀ।
ਮੇਰੀ ਗੱਲ ਸੁਣ, ਚੱਲ ਚੱਲੀਏ, ਤਿਆਰ ਹੋ ਜਾ। ਉਹ ਨਾ ਨੂਰ ਬੜੀ ਜਿੱਦ ਕਰਨ ਦੀ ਆ, ਵੱਡੀ ਭੂਈ ਕੋ ਜਾਣਾ ਵਾ, ਤੇ ਤੂੰ ਵੀ ਚੱਲ ਆਪਣੀ ਭੈਣ ਨੂੰ ਮਿਲ ਆਈ।
ਨਹੀਂ, ਮੈਂ ਨਹੀਂ ਜਾਣਾ, ਮੈਂ ਆਂਦਿਆਂ ਨੂੰ ਤੁਹਾਡੇ ਰੋਟੀ ਸਬਜ਼ੀ ਪਾਣੀ ਰੋਟੀ ਪਾਣੀ ਬਣਾਉਂਦੀ ਆ।
ਮੇਰੀ ਗੱਲ ਸੁਣ, ਇੰਨੀ ਟੈਨਸ਼ਨ ਕਿਉਂ ਲੈਂਦੀ ਰੋਟੀ ਪਾਣੀ ਦੀ? ਮੈਂ ਹੈਗੀ ਆ ਨਾ, ਆ ਕੇ ਦੋਵੇਂ ਜਣੀਆਂ ਕਰ ਲਾਂਗੇ।
ਤੇ ਨਹੀਂ, ਤੁਸੀਂ ਨੂਰ ਨੂੰ ਲੈ ਜਾਓ, ਨੂਰ ਕਹਿੰਦੀ ਸੀ ਮੈਂ ਜਾਣਾ ਵਾ ਜਸਲੀਨ ਨੂੰ ਮਿਲਣਾ, ਬੜੇ ਦਿਨਾਂ ਦੀ ਯਾਦ ਕਰਨ ਦੀ ਉਹਨੂੰ।
ਮੇਰੀ ਗੱਲ ਸੁਣ, ਤੂੰ ਜਾਏਂਗੀ ਨਾ ਤੇ ਤੇਰਾ ਮਨ ਹੋਰ ਦਾ ਹੋਰ ਹੋ ਜਾਏਗਾ।
ਮੇ
ਸਾਰਾ ਦਿਨ ਤੂੰ ਘਰ ਉਦਾਸ ਰਹਿੰਦੀ ਆ, ਚੁੱਪ ਚੁੱਪ ਰਹਿੰਦੀ ਆ।
ਮੈਨੂੰ ਮੇਰੇ ਕੋਲ ਤਾਂ ਰੱਬ ਨੇ ਖੁਸ਼ੀਆਂ ਖੋਹ ਲਈਆਂ, ਰੱਬ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ। ਇੰਨਾ ਮੈਂ ਖੁਸ਼ ਰਹਿੰਦੀ ਹੁੰਦੀ ਹਾਂ, ਹੁਣ ਮੈਂ ਹਰ ਵੇਲੇ ਟੈਨਸ਼ਨ 'ਚ ਰਹਿੰਦੀ, ਰੱਬ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ।
ਮੇਰੀ ਗੱਲ ਸੁਣ, ਕੋਈ ਨਹੀਂ, ਪਰਮਾਤਮਾ ਤੈਨੂੰ ਜ਼ਰੂਰ ਇੱਕ ਦਿਨ ਖੁਸ਼ੀਆਂ ਦੇਗਾ, ਉਦਾਸ ਨਾ ਹੋਇਆ ਕਰ।
ਭਾਬੀ ਕੀ ਦੱਸਾਂ, ਮੇਰੇ ਤੇ ਕਰਮ ਹੀ ਮਾੜੇ ਲਿਖਤੇ ਰੱਬ ਨੇ।
ਬੜੇ ਵਧੀਆ ਕਰਮ ਲਿਖੇ, ਕੀ ਪਤਾ ਅੱਗੋਂ ਰੱਬ ਨੇ ਤੇਰੇ ਕਰਮ ਹੋਰ ਵੀ ਵਧੀਆ ਲਿਖ ਦੇਣ। ਐਵੇਂ ਉਦਾਸ ਨਾ ਹੋਈ, ਤੂੰ ਕੰਮ ਕੋਈ ਨਾ ਕਰੀ, ਆ ਕੇ ਮੈਂ ਆਪੇ ਵੇਖ ਲੈਂਦੀ ਰੋਟੀ ਪਾਣੀ, ਤੇ ਆਪਾਂ ਹੁਣੇ ਆ ਜਾਣਾ ਘੰਟੇ ਤੱਕ।
ਠੀਕ। ਹਾਂਜੀ, ਕੋਈ ਗੱਲ ਠੀਕ। ਭਾਬੀ, ਮੈਨੂੰ ਇੰਝ ਲੱਗਦਾ ਕਿ ਮੈਂ ਤੁਹਾਡੇ ਤੁਹਾਡੇ 'ਤੇ ਤੇ ਵੀਰੇ 'ਤੇ ਬੋਝ ਹੀ ਬਣ ਗਈ।
ਹੈ ਸ਼ੈਤਾਨੀ, ਬੋਝ ਬਣ ਗਈ। ਅੱਜ ਤੇ ਇਹ ਗੱਲ ਕਹਿ ਦਿੱਤੀ, ਅੱਗੇ ਤੋਂ ਨਾ ਕਹੀਂ। ਜੇ ਤੇਰੇ ਵੀਰੇ ਨੇ ਸੁਣ ਲਿਆ ਨਾ ਤੇ ਪਤਾ ਕਿੰਨੇ ਗੁੱਸੇ ਹੋਣਾ ਤੈਨੂੰ। ਚਲਾ ਮੰਮੀ ਲਾਗੇ ਬਹਿ ਜਾਣਾ ਚੁਕੰਦਰ।
ਠੀਕ।
ਇੱਕ ਤੇ ਨਾ ਇਹ ਭੂਆ ਭਤੀਜੀ ਬੈਠ ਜਾਂਦੀਆਂ ਨੇ, ਇਹ ਨਹੀਂ ਕਿ ਕੁਸ਼ਨ ਸਾਫ਼ ਕਰਦਾ, ਮੋਬਾਈਲ ਫੜ ਕੇ ਹਿੜ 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 ਲੱਗੀ ਰਹਿੰਦੀ ਇਹਨਾਂ ਦੀ, ਪਤਾ ਨਹੀਂ ਕੀ ਕਰਦੀਆਂ ਰਹਿੰਦੀਆਂ ਨੇ।
ਕੀ ਹੋਇਆ ਮੰਮਾ?
ਕੀ ਹੋਇਆ? ਇੱਥੇ ਬੈਠ, ਤੈਨੂੰ ਦੱਸਾਂ। ਤੁਸੀਂ ਬੈਠ ਜਾਂਦੀਆਂ ਨੇ, ਤੁਹਾਨੂੰ ਨਹੀਂ ਪਤਾ ਲੱਗਦਾ ਕਿ ਕੁਸ਼ਨ ਖਿਲਰੇ, ਇਹਨਾਂ ਨੂੰ ਸਾਫ਼ ਵੀ ਕਰਨਾ ਵਾ?
ਕੋਈ ਗੱਲ ਨਹੀਂ, ਕਰ ਦਿਆ ਕਰਾਂਗੇ ਅੱਗੇ ਤੋਂ। ਸੱਚ ਦੱਸੋ ਮੈਨੂੰ, ਦਾਦੀ ਮੰਮਾ ਕਿੱਥੇ ਗਏ ਨੇ?
ਦਾਦੀ ਮੰਮਾ ਗਏ ਪਾਪਾ ਦੀ ਤਾਈ ਘਰ।
ਹਾਂ।
ਵੱਡੀ ਦਾਦੀ ਮੰਮਾ ਘਰ ਗਏ ਆ।
ਠੀਕ ਆ। ਤੇ ਮੈਂ ਕਹਿੰਦੀ ਪਈ ਸੀ ਕਿ ਮੈਨੂੰ ਵੀ ਲੈ ਜਾਂਦੇ, ਕਿੰਨੇ ਦਿਨ ਹੋ ਗਿਆ ਗਏ ਨਹੀਂ, ਤੇ ਦਾਦੀ ਅੰਮਾ ਉੱਦਾਂ ਹੀ ਚਲੇ ਗਏ।
ਹਾਂਜੀ। ਭੈਣ ਜੀ, ਪੜੋ ਜਾ ਕੇ, ਸਵੇਰੇ ਪੇਪਰ ਆ, ਉਹਦੀ ਰਿਵੀਜ਼ਨ ਕੀਤੀ ਆ?
ਪੇਪਰ ਪੂਪਰ ਛੱਡੋ ਮੰਮਾ, ਉਹ ਤੇ ਮੈਂ ਕਰ ਹੀ ਲੈਣਾ। ਇੱਕ ਆਈਡੀਆ।
ਹਾਂਜੀ।
ਨਾਨੀ ਘਰ ਚੱਲੀਏ? ਬੜਾ ਹੀ ਦਿਲ ਕਰਦਾ ਪਿਆ।
ਅੱਛਾ ਜੀ, ਓਹੋ।
ਮਾਮੂ ਨੂੰ, ਮਾਮੀ ਨੂੰ, ਨਾਨੀ ਨੂੰ, ਹਾਂ ਨੂਰ ਨੂੰ ਤਾਂ ਬਹੁਤਾ ਹੀ ਦਿਲ ਕਰਨ ਦਿਆ ਮਿਲਣ ਨੂੰ।
ਨਹੀਂ ਪੁੱਤ, ਪੜਨਾ ਵੀ ਜ਼ਰੂਰੀ। ਭੂਈ ਕੱਲੀ ਘਰ ਆ, ਦਾਦੀ ਮਾਂ ਘਰ ਨਹੀਂ ਹੈਗੇ, ਫਿਰ ਭੂਈ ਥੋੜੀ ਕੱਲੀ ਘਰ ਰਹੂਗੀ।
ਯਾਰ।
ਸਟਾਰਟ।
ਲੈ ਜਸਲੀਨ, ਤੇਰੀ ਮਾਮੀ ਦਾ ਫੋਨ ਆ ਗਿਆ ਏ।
ਸ਼ੁਕਰ ਆ ਫੋਨ ਆ ਗਿਆ ਉਹਨਾਂ ਦਾ ਵੀ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ, ਕੀ ਹਾਲ ਜੇ?
ਠੀਕ ਹੈ, ਤੁਸੀਂ ਸੁਣਾਓ?
ਵਧੀਆ ਵਧੀਆ, ਹੋਰ ਸੁਣਾਓ ਕੀ ਕਰਦੇ?
ਕੁਛ ਨਹੀਂ ਕਰਨਾ ਕੀ ਆ, ਫ੍ਰੀ। ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਹਾਨੂੰ ਸਾਡੀ ਯਾਦ ਨਹੀਂ ਆਉਂਦੀ?
ਹਾਂਜੀ। ਆਂਦੀ ਭਾਬੀ, ਬਹੁਤ ਆਂਦੀ ਯਾਦ।
ਤੇ ਕਿੰਨੇ ਦਿਨ ਹੋ ਗਿਆ ਤੁਸੀਂ ਇੱਧਰ ਨਹੀਂ ਆਏ ਹੈਗੇ।
ਆਉਣ ਨੂੰ ਤੇ ਬੜਾ ਦਿਲ ਕਰਦਾ ਪਿਆ ਸੀ, ਤੁਹਾਡੇ ਫੋਨ ਆਉਣ ਤੋਂ ਪਹਿਲਾਂ ਪਹਿਲਾਂ ਹੀ ਜਸਲੀਨ ਕਹਿੰਦੀ ਪਈ ਸੀ ਕਿ ਮੰਮਾ ਨਾਨੀ ਘਰ ਚੱਲੀਏ, ਤੇ ਉਹ ਫਿਰ ਅਨਮੋਲ ਕੱਲੀ ਘਰ ਆ ਤੇ ਮੰਮੀ ਗਏ ਹੋਏ ਆਪਣੀ ਜਠਾਣੀ ਦੇ ਘਰ। ਭਾਬੀ ਨਾਲੇ ਉਹ ਨਾ ਅਨਮੋਲ ਕੱਲੀ ਘਰ ਹੈਗੀ ਆ, ਤੇ ਫਿਰ ਇਸ ਕਰਕੇ ਮੈਂ ਆਈ ਨੀ ਗੀ। ਕੋਈ ਨਹੀਂ, ਜਦੋਂ ਮੰਮੀ ਆਣਗੇ ਨਾ ਮੈਂ ਜ਼ਰੂਰ ਆਵਾਂਗੀ ਤੁਹਾਡੇ ਕੋਲ।
ਉਹ ਗੱਲ ਤੇ ਠੀਕ ਆ, ਇੱਧਰ ਨੂਰ ਨੇ ਇੰਨੀ ਜਿੱਦ ਕੀਤੀ ਹੋਈ ਹੈ ਨਾ ਕਿ ਮੈਂ ਵੱਡੀ ਭੂਈ ਘਰ ਜਾਣਾ, ਮੈਂ ਵੱਡੀ ਭੂਈ ਘਰ ਜਾਣਾ ਵਾ।
ਲੈ ਤੇ ਤੁਸੀਂ ਆ ਜਾਓ, ਤੁਸੀਂ ਫੋਨ ਕਰਕੇ ਆਉਣਾ ਵਾ ਕਿ ਭੂਈ ਘਰ ਆਉਣਾ ਤੇ ਫੇਰ ਹੀ ਤੁਸੀਂ ਆ ਜਾਓ।
ਮੈਂ ਕਿਹਾ ਚਲੋ ਇੱਕ ਵਾਰੀ ਫੋਨ ਕਰਨਾ ਤੇ ਪੁੱਛਾਂ ਦੀਦੀ ਘਰ ਹੀ ਆ ਨਾ।
ਘਰ ਹੀ ਆ ਮੈਂ ਭਾਬੀ, ਕੋਈ ਗੱਲ ਨਹੀਂ, ਤੁਸੀਂ ਆ ਜਾਓ।
ਚਲੋ ਫਿਰ ਆਪਾਂ ਆਉਣ ਲੱਗੀ, ਤੁਹਾਡੀ ਵੀਰਾ ਤੇ ਮੈਂ ਤੇ ਨੂਰ ਆਉਣ ਲੱਗੀ।
ਹਾਂ ਹਾਂਜੀ ਠੀਕ ਆ, ਕੋਈ ਨਹੀਂ ਭਾਬੀ, ਆ ਜਾਓ ਆ ਜਾਓ।
ਠੀਕ ਹੈ ਜੀ, ਓਕੇ।
Okay bye.
ਮੰਮਾ, ਮਾਮੀ ਹੁਣੀ ਆਉਣ ਲੱਗੇ?
ਹਾਂ, ਨੂਰ ਵੀ ਆਉਣ ਲੱਗੀ ਨਾਲ।
ਲੈ ਸ਼ੁਕਰ ਆ। ਓ ਵਾਓ, ਨੂਰ ਵੀ ਆਉਣ ਲੱਗੀ ਆ।
ਹਾਂ।
ਚੱਲ ਵਧੀਆ ਵਾ।
ਚਲੋ ਮੈਂ ਨਾ ਕੁਛ ਵੇਖ ਲਾਂ ਰਸੋਈ 'ਚ ਜਾ ਕੇ, ਕੁਛ ਠੰਡਾ ਠੁੰਡਾ ਬਣਾ ਲਵਾਂ, ਲੈ ਕੇ ਆਵਾਂ।
ਹਾਂ ਠੀਕ ਆ, ਵਧੀਆ ਜਿਹਾ ਕੁਛ ਲੈ ਕੇ ਆਈ। ਠੀਕ ਆ, ਚੱਲ ਸ਼ੁਕਰ ਆ ਮਾਮੀ ਹੋਣੀ ਆਉਣ ਲੱਗੇ। ਵਾਹਵਾ ਹੀ ਬੋਰ ਹੋਣ ਨਹੀਂ ਸੀ ਕਿ ਚੱਲ ਇਸੇ ਬਹਾਨੇ ਉਹਨਾਂ ਨੂੰ ਵੀ ਮਿਲਿਆ ਜਾਊਗਾ। ਸ਼ੁਕਰ ਆ।
ਓਹੋ, ਅਨਮੋਲ ਨੂੰ ਤੇ ਮੈਂ ਦੱਸਿਆ ਨਹੀਂ। ਅਨਮੋਲ, ਅਨਮੋਲ,
ਹਾਂਜੀ ਭਾਬੀ ਜੀ।
ਅਨਮੋਲ, ਤੈਨੂੰ ਪਤਾ ਮੇਰਾ ਵੀਰ ਭਾਬੀ ਤੇ ਨਾਲ ਮੇਰੀ ਭਤੀਜੀ ਆਉਣ ਲੱਗੇ ਆ।
ਅੱਛਾ।
ਹਾਂ, ਆ ਜਾ, ਆਪਾਂ ਰਸੋਈ 'ਚ ਵੇਖ ਲਈਏ ਕੋਈ ਕੰਮ ਕੁਮ ਕਰਨ ਵਾਲਾ ਤੇ।
ਹਾਂਜੀ, ਦੱਸੋ ਮੈਨੂੰ ਕਿਹੜਾ ਕੰਮ ਕਰਵਾਉਣਾ?
ਤੇ ਤੂੰ ਵੇਖ ਕੋਲਡ ਡਰਿੰਕ ਹੈਗੀ ਆ ਭਲਾ ਉਹਦੇ ਵਿੱਚ ਪਈ ਫਰਿੱਜ 'ਚ?
ਹਾਂਜੀ, ਮੈਂ ਵੇਖਦੀ ਹੈਗੀ ਆ ਜੇ ਹੈਗੀ ਕੋਲਡ ਡਰਿੰਕ ਹੈਗੀ ਆ।
ਜਾਂ ਵੇਖ ਫਿਰ ਮੇਰਾ ਬਾਊ ਵੇਖ। ਚਲ ਠੀਕ ਆ ਅਨਮੋਲ, ਰੱਖ ਦੇ, ਹੁਣੇ ਆਂਦੇ ਵੀਰ ਭਾਬੀ ਫਿਰ ਪਿਆਵਾਂਗੇ, ਠੰਡੀ ਹੋ ਜਾਣੀ ਦੇ।
ਚਲੋ ਠੀਕ ਆ ਭਾਬੀ, ਮੈਂ ਰੱਖ ਦਿੰਦੀ ਉਹਨੀ ਤਾਂ ਠੰਡੀ ਹੋ ਜਾਏਗੀ।
ਠੀਕ ਆ, ਚਲ ਆ ਜਾ, ਮੇਰੇ ਨਾਲ ਹੋਰ ਕੰਮ ਦੇਖ ਲੈ ਰਸੋਈ 'ਚ ਆ ਕੇ।
ਠੀਕ ਹੈ ਭਾਬੀ।
ਖੁਸ਼ ਆ?
ਚਲੋ ਆ ਜਾਓ।
ਬਹੁਤ ਖੁਸ਼ ਹਾਂ।
ਚਲੋ
ਕਿੰਨੀ ਕਾਹਲੀ ਪਈ ਸੀ ਵੇਖ ਲਾ ਹੁਣ
ਇਹਨੂੰ ਨਾ ਦੂਸਰੇ ਕੇ ਦਿਨ ਭੂਈ ਘਰ ਲੈ ਹੀ ਆਇਆ ਕਰੋ।
ਤੇ ਇੱਥੇ ਨਾ ਛੱਡ ਜੀਏ ਇਹਨੂੰ ਚਾਰ ਪੰਜ ਦਿਨ ਹੈਂ, ਜਸਲੀਨ ਕੋ ਰੁਕ ਜੇਗੀ।
ਛੱਡ ਜੋ।
ਛੱਡ ਜਿਓ। ਹਾਂ, ਪੇਪਰ ਮੈਂ ਦੇ ਦੂੰਗਾ ਤੇਰੇ, ਜਾਂ ਤੇਰੀ ਮਾਂ ਚੱਲ ਜਾਇਆ ਕਰੂਗੀ।
ਹਮ।
ਜਸਲੀਨ, ਅਨਮੋਲ, ਬਾਹਰ ਬੈਲ ਵੱਜਦੀ ਕਿਉਂ ਨਹੀਂ ਸੁਣਾਈ ਦੇਂਦੀ ਤੁਹਾਨੂੰ? ਉਹ ਕੀ ਹੋ ਗਿਆ ਤੁਹਾਨੂੰ ਦੋਵਾਂ ਨੂੰ? ਬਾਹਰ ਆਵਾਜ਼ ਨਹੀਂ ਆਉਂਦੀ ਪਈ ਬੈਲ ਦੀ? ਗੇਮ 'ਚ ਵੜੀਆਂ ਹੋਈਆਂ ਜੇ।
ਕੋਈ ਨਹੀਂ ਮੰਮਾ, ਮੈਂ ਦੇਖਦੀ ਇੱਕ ਮਿੰਟ।
ਦੇਖ।
ਕੌਣ, ਕੀ ਹੋਇਆ? ਨੂਰੂ ਨਹੀਂ ਆ ਗਈ ਆ?
ਹਾਂ।
ਹੈਲੋ ਜਸਲੀਨ, ਕੀ ਹਾਲ ਆ? ਬਸ ਵਧੀਆ।
ਹੋਰ ਮਾਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਵੇਖ ਲਓ, ਬਸ ਇਹੋ ਹੀ ਕਹਿੰਦੀ ਆ, ਭੂਈ ਘਰ ਜਾਣਾ, ਜਸਲੀਨ ਦੀਦੀ ਨੂੰ ਮਿਲਣਾ ਵਾ।
ਹਾਂਜੀ। ਹਾਂਜੀ। ਸਾਡਾ ਤਾਂ ਪਿਆਰ ਹੀ ਬਹੁਤ ਹੈਗਾ ਇਸੇ ਕਰਕੇ।
ਭੈਣਾਂ ਭੈਣਾਂ ਜੂ।
ਹਾਂਜੀ ਮਾਮੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਤੇਰੇ ਪੁੱਤ ਦਾ?
ਬਸ ਵਧੀਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ ਜੀ, ਕੀ ਹਾਲ ਜੀ?
ਠੀਕ ਹੈ, ਤੁਸੀਂ ਸੁਣਾਓ?
ਵਧੀਆ। ਹੋਰ ਮੰਮਾ ਨਹੀਂ ਆਏ?
ਮੰਮਾ ਫਿਰ ਤੁਹਾਨੂੰ ਪਤਾ ਨਾ ਸ਼ੈਲੀ ਕਰਕੇ ਨਿਕਲਦੇ ਨਹੀਂ ਆ।
ਠੀਕ ਆ। ਹੋਰ ਨੂਰ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬੇਬੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ?
ਹੋਰ ਠੀਕ ਹੈ, ਵਧੀਆ ਵਧੀਆ।
ਵਧੀਆ, ਤੁਸੀਂ ਸੁਣਾਓ? ਆਜੋ ਬੈਠੋ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਉਹ
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਅਨਮੋਲ?
ਬਸ ਵਧੀਆ, ਤੁਸੀਂ ਦੱਸੋ? ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਅਨਮੋਲ, ਕੀ ਹਾਲ, ਠੀਕ ਹੈ?
ਉਹ ਕਿੱਥੇ ਮੰਮਾ ਕਿੱਥੇ ਗਏ ਆ?
ਹਾਂਜੀ, ਮੰਮਾ ਬਾਹਰ ਕਿਤੇ ਗਏ ਨੇ ਕੰਮ।
ਮੰਮਾ ਕਿੱਥੇ ਗਏ ਆ?
ਚਲੋ ਭਾਬੀ, ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਠੰਡਾ ਲੈ ਕੇ ਆਨੀ, ਠੀਕ ਆ?
ਕੋਈ ਨਹੀਂ ਦੀਦੀ, ਆ ਜਾਓ, ਬੈਠ ਜਾ।
ਉਹ ਨਹੀਂ ਨਹੀਂ, ਬਸ ਦੋ ਮਿੰਟ, ਬਸ ਆ ਗਈ ਮੈਂ।
ਹੋਰ ਕਿਵੇਂ ਦੀ ਪੜ੍ਹਾਈ ਚੱਲਦੀ ਪਈ?
ਬਸ ਵਧੀਆ ਮਾਮੂ।
ਐਗਜ਼ਾਮ ਹੁੰਦੇ ਆ? ਜਸਲੀਨ, ਤੇਰਾ ਦਿਲ ਨਹੀਂ ਕਰਦਾ ਨਾਨਕੇ ਆਉਣ ਨੂੰ?
ਹਾਂਜੀ ਮਾਮੀ ਜੀ। ਦਿਲ ਤਾਂ ਬਹੁਤ ਕਰਦਾ ਵਾ, ਹੁਣ ਕੀ ਕਰਾਂ, ਐਗਜ਼ਾਮ ਆ ਗਏ ਆ, ਉਹਨਾਂ ਦੀ ਵੀ ਤਿਆਰੀ ਕਰਦੀ ਪਈ ਆ। ਪਰ ਇੱਕ ਗੱਲ ਆ, ਜਦੋਂ ਐਗਜ਼ਾਮ ਖਤਮ ਹੋ ਗਏ ਨਾ, ਮੈਂ ਜ਼ਰੂਰ ਤੁਹਾਡੇ ਘਰ ਦੋ ਤਿੰਨ ਦਿਨ ਰਹਿ ਕੇ ਜਾਣਾ।
ਜ਼ਰੂਰ,
ਹਾਂਜੀ।
ਜਸਲੀਨ ਜਸਲੀਨ ਕਹਿ ਤੇ ਦਿੰਦੀ ਆ ਪਰ ਆਉਂਦੀ ਨਹੀਂ ਆ।
ਇਹੋ ਤੇ ਆਪਾਂ ਕਹਿੰਦੇ ਆ।
ਆ ਨੂਰ ਵੱਲ ਵੇਖ ਲੈ, ਬਾਰ-ਬਾਰ ਕਹੀ ਜਾਊਗੀ ਮੈਨੂੰ ਚਾਰ ਪੰਜ ਦਿਨ ਉੱਥੇ ਛੱਡ ਆਓ।
ਕੋਈ ਨੀ, ਤੁਸੀਂ ਵੀ ਆਣ ਕੇ ਮਜ਼ਾਕ ਕਰਦੇ ਹੋ, ਕੋਈ ਗੱਲ ਨੀ, ਮੈਂ ਆਉਂਗੀ, ਅੱਗੇ ਵੀ ਤਾਂ ਆਉਂਦੀ ਸੀ।
ਹਾਂ, ਅੱਗੇ ਤੇ ਤੂੰ ਬਹੁਤ ਵਾਰੀ ਆਈ ਆ।
ਲੈ ਦੱਸ ਮਾਮੂ।
ਹੁਣ ਤੇਰੀ ਨਾਨੀ ਨਹੀਂ ਨਾ ਆਏ ਤੇ ਨਾਨੀ ਨੂੰ ਮਿਲਣ ਆਣਾ।
ਹਾਂਜੀ।
ਮੰਮਾ ਨੂੰ ਇਹ ਕਹਿਣਾ ਵਾ, ਉਹ ਤੇ ਮਿਲ ਗਿਆ, ਨਾਨੀ ਤੇ ਮਾਸੀ ਆਏ ਨਹੀਂ, ਮੈਂ ਉਹਨਾਂ ਨੂੰ ਮਿਲਣ ਜਾਣਾ।
ਹਾਂਜੀ। ਹਾਂਜੀ। ਹਾਂ ਜ਼ਰੂਰ, ਮੈਂ ਮੰਮਾ ਨੂੰ ਕਹੂੰਗੀ ਕਿ ਨਾਨੀ ਮੰਮਾ ਨਾਨੀ ਮੰਮਾ ਨਹੀਂ ਆਏ ਸੱਚ।
ਨਾਨੀ ਮੰਮਾ ਉਹ ਨਾ ਮਾਸੀ ਘਰ ਇਕੱਲੇ ਆ ਨਾ, ਤਾਂ ਕਰਕੇ ਨਹੀਂ ਆਈ।
ਹਾਂਜੀ। ਠੀਕ।
ਹੁਣ ਤੂੰ ਆਈ ਨਾਨੀ ਨੂੰ ਮਿਲਣ, ਠੀਕ ਹੈ?
ਤੇ ਨਾ ਨਾਲੇ ਇੱਕ ਦੋ ਦਿਨ ਵਾਸਤੇ ਨਹੀਂ ਹੋਣਾ, ਪੂਰਾ ਹਫ਼ਤਾ ਰੁਕਣਾ ਵਾ।
ਠੀਕ ਆ ਮਾਮੂ ਜੀ, ਜਿੱਦਾਂ ਤੁਸੀਂ ਕਹੋ।
ਹਮ।
ਲੈ ਮੇਰਾ ਤੇ ਅੱਜ ਵੀਰ ਭਾਬੀ ਆਏ, ਮੈਨੂੰ ਤੇ ਚਾਅ ਹੀ ਚੜ ਗਿਆ। ਲੈ ਮੈਨੂੰ ਤੇ ਅੱਜ ਚਾਅ ਹੀ ਚੜ ਗਿਆ, ਮੇਰਾ ਵੀਰ ਤੇ ਭਾਬੀ ਆਏ, ਨਾਲ ਨੂਰ ਆਈ ਆ। ਮੈਨੂੰ ਤਾਂ- ਮੇਰਾ ਤੇ ਦਿਲ ਹੀ ਖੁਸ਼ ਹੋ ਗਿਆ। ਜਸਲੀਨ, ਆ ਤੁਸੀਂ ਫੜੋ ਕੋਲਡ ਡਰਿੰਕ ਤੇ ਅੰਦਰ ਰੂਮ 'ਚ ਚਲ ਜਾਓ, ਹੁਣ ਮੈਨੂੰ ਗੱਲਾਂ ਮਾਰ ਲੈਣ ਦਿਓ ਭਾਬੀ ਉਹਨਾਂ ਲਾਗੇ ਬਹਿ ਕੇ।
ਹਾਂਜੀ।
ਲੋ ਭਾਬੀ ਫੜੋ।
ਤੁਸੀਂ ਨਹੀਂ ਲੈ ਕੇ ਆਏ?
ਕੋਈ ਨਹੀਂ, ਫੜੋ ਤੁਸੀਂ ਫੜੋ।
ਬੈਠੋ ਦੀਦੀ।
ਹੋਰ ਸੁਣਾਓ, ਮੰਮੀ ਦਾ ਕੀ ਹਾਲ ਸੀ?
ਮੰਮੀ ਤੇ ਠੀਕ ਆ।
ਸ਼ੈਲੀ?
ਤੁਹਾਨੂੰ ਹਾਂ, ਉਹ ਵੀ ਠੀਕ ਆ। ਤੁਹਾਨੂੰ ਪਤਾ ਵਾ ਮੰਮੀ ਤੇ ਜ਼ਿਆਦਾ ਟੈਨਸ਼ਨ 'ਚ ਹੀ ਰਹਿੰਦੇ ਆ ਸ਼ੈਲੀ ਕਰਕੇ।
ਠੀਕ। ਹੂੰ।
ਕੀ ਕਰੀਏ, ਰਿਸ਼ਤੇ ਵੱਲੋਂ ਤਾਂ ਬੜੇ ਜਾਣਿਆਂ ਨੂੰ ਕਿਹਾ ਵਾ, ਪਰ ਹੁਣ ਸਮਾਂ ਤੇ ਲੱਗਣਾ ਹੀ ਆ ਨਾ।
ਪਤਾ ਹੀ ਨਹੀਂ ਕਿਹੜੇ ਮਾੜੇ ਕਰਮ ਕਰ ਆਈ ਸਾਡੀ ਭੈਣ, ਜਿਹੜਾ ਨੂੰ ਇਹ ਦਿਨ ਵੀ ਦੇਖਣਾ ਪਿਆ, ਹਨਾ?
ਹੁਣ ਇਹ ਆ ਕਿ ਮੰਮੀ ਟੈਨਸ਼ਨ 'ਚ ਰਹਿੰਦੇ ਆ ਨਾ, ਉਹ ਦਰਅਸਲ ਕਾਹਲੇ ਪੈ ਜਾਂਦੇ ਆ।
ਹਾਂਜੀ, ਕਾਹਲੇ ਪੈ ਜਾਂਦੇ ਆ।
ਇਹ ਇਹ ਤੇ ਰਿਸ਼ਤੇ ਏਡੀ ਛੇਤੀ ਹੋਣ ਨਹੀਂ ਦਿੰਦੇ।
ਸਹੀ ਗੱਲ ਆ। ਪਤਾ ਕੀ, ਮਾਂ ਪਿਓ ਨੂੰ ਇਹ ਹੁੰਦਾ ਕਿ ਸਾਡੇ ਜਿੰਦਿਆਂ ਜਾਗਦਿਆਂ ਸਾਡੇ ਬੱਚੇ ਹੱਸਦੇ ਵਸਦੇ ਦਿਖਣੇ ਚਾਹੀਦੇ ਆ। ਹੁਣ ਕੀ ਕਰ ਸਕਦਾ ਬੰਦਾ?
ਸਹੀ ਗੱਲ ਹੈ।
ਤੇ ਜਦੋਂ ਮੰਮੀ ਟੈਨਸ਼ਨ ਲੈ ਲੈਂਦੇ ਆ ਤੇ ਮੈਨੂੰ ਖੁਦ ਨੂੰ ਬੜੀ ਟੈਨਸ਼ਨ ਹੋ ਜਾਂਦੀ ਆ।
ਟੈਨਸ਼ਨ ਹੋ ਹੁੰਦੀ ਆ। ਵੀਰੇ, ਤੂੰ ਸਾਡਾ ਵੱਡਾ ਵੀਰ ਆ, ਤੈਨੂੰ ਤੇ ਇਹੋ ਹੀ ਲੱਗਣਾ ਕਿ ਮੇਰੀਆਂ ਭੈਣਾਂ ਹੱਸਦੀਆਂ ਵਸਦੀਆਂ ਮੇਰੇ ਬੂਹੇ ਆਣ।
ਨਹੀਂ।
ਹੋਰ ਤੁਹਾਨੂੰ ਪਤਾ ਵਾ ਸ਼ੈਲੀ ਘਰ ਤਾਂ ਹੁੰਦੀ ਆ, ਪਰ ਕੋਈ ਦੁੱਖ ਸੁੱਖ ਨਹੀਂ ਮੇਰੇ ਨਾਲ ਕਰਦੀ।
ਹਾਂਜੀ,
ਮੈਂ ਤੁਹਾਡੇ ਨਾਲ ਗੱਲਬਾਤ ਕਰ ਲੈਂਦੀ ਆ ਨਾ ਤੇ ਮੇਰਾ ਮਨ ਹਲਕਾ ਹੋ ਜਾਂਦਾ।
ਹਾਂਜੀ।
ਵੇਖ ਕੇ ਉਹਦੇ ਵੱਲ ਬੜਾ ਹੁੰਦਾ ਵਾ, ਪਰ ਆਪਾਂ ਕਰ ਕੀ ਸਕਦੇ ਆ। ਚਲੋ ਕੀ ਪਤਾ ਮਾਲਕ ਨੇ ਉਹਦੇ ਅੱਗੇ ਵਧੀਆ ਹੀ ਲਿਖਿਆ।
ਵਧੀਆ ਇਹਨਾਂ ਹੀ ਲਿਖਿਆ, ਸਹੀ ਗੱਲ ਹੈ। ਚਲੋ
ਦੀਦੀ, ਤੁਸੀਂ ਆਪਣੇ ਸਹੁਰਿਆਂ ਚੋਂ ਕਿਸੇ ਨੂੰ ਕਹੋ ਰਿਸ਼ਤੇ ਵੱਲੋਂ।
ਕੋਈ ਨਹੀਂ, ਮੇਰੀ ਸੱਸ ਗਈ ਆ ਨਾ ਆਪਣੀ ਜਠਾਣੀ ਘਰ, ਤੇ ਮੈਂ ਉਹਨਾਂ ਨੂੰ ਫੋਨ ਕਰਕੇ ਆਖਾਂਗੀ ਵੀ ਉੱਧਰ ਇੱਕ ਵਾਰੀ ਗੱਲਬਾਤ ਤੋਰ ਕੇ ਵੇਖਿਓ ਸ਼ੈਲੀ ਬਾਰੇ।
ਹਾਂ,
ਫਿਰ ਮੈਂ ਦੱਸਾਂਗੀ ਤੁਹਾਨੂੰ ਵੀ ਕੀ ਜਵਾਬ ਦਿੰਦੇ ਨੇ। ਉੱਦਾਂ ਵੀਰੇ ਤੁਸੀਂ ਕਹਿਣਾ ਸੀ।
ਮੈਂ ਤੇ ਬਥੇਰੇ ਜਣਿਆਂ ਨੂੰ ਕਿਹਾ ਵਾ, ਪਰ ਇਹ ਹੋਈ ਆ ਵੀ ਜੇ ਦੱਸ ਪੈਂਦੀ ਆ ਤੇ ਕੋਈ ਵਿਆਹਿਆ ਹੁੰਦਾ ਵਾ ਤੇ ਕਿਸੇ ਨੂੰ ਕੋਈ ਕੋਈ ਨੁਕਸ ਹੁੰਦਾ, ਕੋਈ ਕਿਸੇ ਨੂੰ ਕੋਈ ਨੁਕਸ ਹੁੰਦਾ ਵਾ।
ਹਾਂਜੀ। ਹਾਂਜੀ। ਹਾਂ, ਇਹ ਤੇ ਗੱਲ ਹੈਗੀ ਆ।
ਪਤਾ ਕੀ, ਦਰਅਸਲ ਵਿਆਹੀ ਆ ਨਾ, ਤੇ ਜਿਹੜੇ ਵੀ ਰਿਸ਼ਤੇ ਹੁੰਦੇ ਆ ਨਾ ਬੱਚਿਆਂ ਵਾਲਿਆਂ ਦੇ ਹੁੰਦੇ ਆ, ਤੇ ਆਪਾਂ ਚਾਹੁੰਦੇ ਆ ਵੀ ਬੱਚਾ ਨਾ ਹੀ ਹੋਏ।
ਹਾਂਜੀ। ਹੂੰ। ਨਹੀਂ ਨਹੀਂ, ਨਾ ਹੀ ਹੋਵੇ।
ਇਹਦਾ ਕਿਹੜਾ ਕੋਈ ਬੱਚਾ ਵਾ?
ਬੱਚਾ ਵਾ, ਨਹੀਂ ਸਹੀ ਗੱਲ ਆ। ਆਪਣੇ ਬੱਚੇ ਆਪਣੇ ਹੀ ਹੁੰਦੇ ਆ, ਫਿਰ ਵੀ ਦੂਸਰੇ ਦਾ ਸਾਹਮਣਾ ਬੜਾ ਔਖਾ ਹੋ ਜਾਂਦਾ ਵਾ।
ਮਹੀਨਾ ਡੇਢ ਮਹੀਨਾ ਹੋ ਗਿਆ, ਬਸ ਚੁੱਪ ਚੁੱਪ ਹੀ ਰਹਿੰਦੀ ਆ। ਅੱਗੇ ਇਹੋ ਹੀ ਕੁੜੀ ਹੱਸਦੀ ਖੇਡਦੀ ਸੀ ਕਿਸ ਤਰ੍ਹਾਂ ਸਿਰ।
ਖੇਡਦੀ ਸੀ। ਮੈਨੂੰ ਵੀ ਨਹੀਂ ਵੀਰੇ ਫੋਨ ਆਉਂਦਾ। ਮੈਂ ਮੰਮੀ ਨਾਲ ਇੱਕ ਦੋ ਵਾਰੀ ਫੋਨ ਕਰਾਂ ਕਿਤੇ ਤੇ ਫੋਨ ਤੇ ਗੱਲ ਵੀ ਨਹੀਂ ਕਰਦੀ।
ਇਹੋ ਹੀ ਨਾ, ਆਪਣੇ ਦਿਲ ਦੀ ਗੱਲ ਕਿਸੇ ਨੂੰ ਦੱਸਦੀ ਨਹੀਂ।
ਤੁਸੀਂ ਪੁੱਛਣਾ ਹੀ ਭਾਬੀ, ਤੁਸੀਂ ਪੁੱਛਣਾ।
ਚੱਲ ਭਾਬੀ ਨੂੰ ਨਹੀਂ ਦੱਸਣਾ ਤੇ ਭੈਣ ਨਾਲ ਹੀ ਕਰਦੀ, ਪਰ ਨਹੀਂ ਨਾ ਦੀਦੀ, ਮੈਂ ਤੁਹਾਨੂੰ ਦੱਸਣ ਤੇ ਨਹੀਂ ਆ, ਕਦੀ ਵੀ ਨਹੀਂ ਉਹਨਾਂ ਨੇ ਮੇਰੇ ਨਾਲ ਦੁੱਖ ਸੁੱਖ ਕੀਤਾ।
ਹਾਂ, ਤੁਹਾਡੇ ਨਾਲ ਵੀ ਨਹੀਂ ਕਰਦੀ ਕੋਈ ਗੱਲ?
ਸਗੋਂ ਮੈਂ ਪੁੱਛਦੀ ਆ, ਪਤਾ ਨਹੀਂ ਆਪਣੇ ਆਪ ਨੂੰ ਬਿਜੀ ਰੱਖਦੇ ਆ, ਜ਼ਿਆਦਾ ਕਿਚਨ ਵਿੱਚ ਰਹਿੰਦੇ ਆ, ਜਾਂ ਜਦੋਂ ਫ੍ਰੀ ਹੋਣ ਤੇ ਪਾਠ ਕਰਨ ਲੱਗ ਪੈਂਦੇ ਆ।
ਹੂੰ।
ਬਸ ਗੱਲ ਤੇ ਉਹਨਾਂ ਨੇ ਕਦੀ ਕੋਈ ਕਰਨੀ ਨਹੀਂ ਨਾ।
ਫੇਰ
ਦਰਅਸਲ ਉਹ ਆਪਣੇ ਆਪ ਤੋਂ ਹੀ ਪਰੇਸ਼ਾਨ ਹੋ ਗਈ ਆ।
ਪਰੇਸ਼ਾਨ ਹੋ ਗਏ ਆ।
ਜਦੋਂ ਵੀ ਬਾਹਰ ਨਿਕਲਦੀ ਆ, ਆਂਢ ਗੁਆਂਢ ਪਹਿਲਾਂ ਪੁੱਛਣ ਲੱਗ ਪੈਂਦਾ, ਸ਼ੈਲੀ ਤੇਰੀ ਕੋਈ ਗੱਲ ਨਹੀਂ ਬਣੀ, ਤੇਰਾ ਕੋਈ ਰਿਸ਼ਤਾ ਨਹੀਂ ਆਇਆ?
ਦੱਸ।
ਉਹ ਵਿਚਾਰੀ ਮਹਿਸੂਸ ਜਿਹੀ ਹੋ ਕੇ ਨਾ, ਮਹਿਸੂਸ ਕਰਕੇ ਵਿਚਾਰੀ ਅੰਦਰ ਜਿਹੀ ਆ ਜਾਂਦੀ, ਚੁੱਪ ਕਰਕੇ ਬਹਿ ਜਾਂਦੀ ਆ। ਮੈਨੂੰ ਬੜਾ ਮਹਿਸੂਸ ਹੁੰਦਾ।
ਪਰ ਵੀਰੇ ਕੀ ਦੱਸੀਏ, ਲੋਕਾਂ ਨੂੰ ਤੇ ਗੱਲ ਦਾ ਬਹਾਨਾ ਚਾਹੀਦਾ ਵਾ। ਲੋਕੀ ਤਮਾਸ਼ਾ ਵੇਖਣ ਵਾਲੇ ਆ, ਕੋਈ ਦੁੱਖ ਵੰਡਾਉਣ ਵਾਲੇ ਥੋੜੀ ਹੁੰਦੇ ਆ।
ਬਿਲਕੁਲ ਸਹੀ ਗੱਲ ਆ ਭੈਣੇ।
ਸਹੀ ਗੱਲ ਹੈ। ਆ ਵੇਖ ਲਓ ਵੀਰੇ ਤੁਹਾਡੇ ਦੇ ਕੰਮ, ਫੋਨ ਕਰਦੇ ਕਰਦੇ ਬਾਹਰ ਚਲੇ ਗਏ ਆ
ਹਾਂ, ਫੋਨ ਆ ਗਿਆ ਲੱਗਦਾ ਵੀਰ ਨੂੰ ਕਿਸੇ ਦਾ।
ਤੇ ਉੱਥੇ ਬਸ ਫੋਨ 'ਚ ਹੀ ਬਿਜੀ ਆ।
ਹਾਂ।
ਦੀਦੀ, ਹੁਣ ਚੱਲੀਏ ਆਪਾਂ।
ਹਾਂਜੀ। ਨਹੀਂ ਭਾਬੀ, ਚਾਹ ਬਣਾਣੀ, ਚਾਹ ਪੀ ਕੇ ਜਾਣਾ।
ਮੇਰੀ ਗੱਲ ਸੁਣੋ, ਚਾਹ ਨਹੀਂ ਪੀਣੀ ਹੈਗੀ। ਇੱਕ ਘੰਟੇ ਵਾਸਤੇ ਮੰਮੀ ਨੂੰ ਕਹਿ ਕੇ ਆਇਆ ਤੇ ਗੱਲਾਂ ਕਰਦੇ ਕਰ ਮੇਰੀ ਗੱਲ ਗੱਲਾਂ ਕਰਦੇ ਕਰਦੇ ਵੇਖ ਲਓ, ਸਾਨੂੰ ਪਤਾ ਹੀ ਨਹੀਂ ਲੱਗਾ ਘੰਟਾ ਕਿੱਥੇ ਬੀਤ ਗਿਆ।
ਫਿਰ ਕੀ, ਹਜੇ ਤਾਂ ਕੁਛ ਟਾਈਮ ਵੀ ਨਹੀਂ ਹੋਇਆ, ਚਲੇ ਜਾਇਓ। ਨਹੀਂ, ਵੇਖ ਲਓ, ਚਾਹ ਪਾਣੀ ਪੀ ਕੇ ਜਾਇਓ।
ਫੇਰ ਆਵਾਂਗੇ ਕਿਸੇ ਦਿਨ ਪੀਵਾਂਗੇ। ਤੇ ਉਹ ਕੁੜੀਆਂ ਦੇ ਹਾਲ ਵੇਖੋ, ਦੋਨੋਂ ਅੰਦਰ ਵੜ ਗਈਆਂ ਵਾ।
ਆ ਆਹੋ, ਬਾਂਦਰ ਖੇਡਣ ਡਈ ਆ ਕਿ ਦੋਨੋਂ ਹੀ।
ਨੂਰ, ਆਓ ਚੱਲੀਏ।
ਹਾਂਜੀ ਮੰਮਾ।
ਚਲੋ
ਵੇਖ ਲਓ ਨੂਰ ਦੀ ਗੱਲ, ਵੇਖ ਲਓ, ਆਪਣੀ ਭੈਣ ਨਾਲ ਗੱਲਾਂ ਬਾਤਾਂ ਮਾਰ ਰਹੀ ਤੇ ਭੂਈ ਨਾਲ ਕੋਈ ਗੱਲ ਹੀ ਨਹੀਂ ਕੀਤੀ।
ਸਹੀ ਗੱਲ ਹੈ, ਹਜੇ ਮੈਂ ਭੂਈ ਨਾਲ ਵੀ ਕੋਈ ਗੱਲ ਨਹੀਂ ਕੀਤੀ, ਹੁਣੇ ਚੱਲਣ ਦੀਆਂ ਗੱਲਾਂ ਕਰਦੇ ਪਏ ਤੁਸੀਂ ਤੇ।
ਤੇ ਮਾਮੀ ਜੀ, ਤੁਸੀਂ ਬਾਅਦ ਚ ਚੱਲ ਜਿਓ।
ਮੇਰੀ ਗੱਲ ਸੁਣ ਜਸਲੀਨ, ਮੈਂ ਮੰਮਾ ਤੇਰੀ ਨੂੰ ਕਹਿ ਦਿੱਤਾ ਵਾ, ਤੇਰੇ ਐਗਜ਼ਾਮ ਜਿੱਦਣ ਖਤਮ ਹੋਏ ਨਾ ਇਹਨਾਂ ਨੇ ਆਣਗੇ ਤੇ ਤੁਸੀਂ ਆਇਓ, ਸਾਰਾ ਦਿਨ ਰਹਿਣਾ ਵਾ, ਫਿਰ ਅਸੀਂ ਕਾਫੀ ਗੱਲਾਂ ਕਰਾਂਗੇ।
ਹਾਂਜੀ। ਠੀਕ ਆ, ਤੇ ਪਰ ਹੁਣ ਤੁਸੀਂ ਰਹਿ ਲੈਂਦੇ ਥੋੜਾ ਟਾਈਮ ਹੋਰ।
ਕੋਈ ਨਹੀਂ, ਫੇਰ ਆਵਾਂਗੇ। ਚਲੋ ਨੂਰ, ਤੂੰ ਵੀ ਸਟੱਡੀ ਕਰਨੀ ਆ।
ਸੱਚੀ ਭਾਬੀ, ਮੇਰਾ ਮਾਸਾ ਦਿਲ ਨਹੀਂ ਕਰਨ ਦਿਆ ਕਿ ਤੁਸੀਂ ਜਾਓ ਏਦਾਂ ਹੀ।
ਕੋਈ ਨਹੀਂ, ਵੀਰੇ ਤੁਹਾਡੇ ਬਾਹਰ ਵੇਖ ਲਓ, ਉਹ ਵੱਲੋਂ ਇਸ਼ਾਰੇ ਕਰਨ ਵੀ ਲੱਗ ਪਏ ਆ।
ਦੱਸ। ਆਹੋ, ਆ ਜਾਂਦੇ ਆ ਜਾਂਦੇ ਆ।
ਚਲੋ ਠੀਕ ਹੈ, ਓਕੇ
ਠੀਕ ਹੈ ਭਾਬੀ,
ਚਲ ਠੀਕ ਆ, ਓਕੇ ਬਾਏ।
ਬਾਏ ਪੁੱਤੇ,
ਓਕੇ ਮਾਮੀ।
ਓਕੇ।
ਬਾਏ।
ਬਾਏ।